ਖਾਲਸਾ ਰਾਜ ਜਿਸ ਸਥਾਨ ਤੇ ਸੀਗਾ, ਸ਼ੂਰਵੀਰਤਾ ਸੀਗੀ, ਜਿੱਥੋਂ ਅੰਗਰੇਜ਼ ਸਰਕਾਰਾਂ ਵੀ ਸਮਝੌਤਾ ਕਰਕੇ ਮਜਬੂਰ ਹੋ ਕੇ ਸਤਲੁਜ ਦਰਿਆ ਤੋਂ ਪਾਰ ਰਹਿੰਦੀਆਂ ਸੀਗੀਆਂ, ਅੱਜ ਉੱਥੇ ਦੁਬਾਰਾ ਝੰਡੇ ਗੱਡੇ ਗਏ ਨੇ। ਨੂਰਪੁਰ ਬੇਦੀ ਪੁਰਾਣੇ ਬੱਸ ਸਟੈਂਡ ਪੜਾਅ ਏਰੀਆ ਵਿੱਚ, ਅਬਿਆਣਾ ਵਿੱਚ, ਇਹ ਉਹਨਾਂ ਦੇ ਸੈਕੰਡ ਇਨਫੈਂਟਰੀ ਅੱਡੇ ਸੀਗੇ ਉਸ ਵੇਲੇ ਮਹਾਰਾਜਾ ਰਣਜੀਤ ਸਿੰਘ ਰਾਜ ਦੇ। ਪਰ ਅੱਜ ਦੁੱਖ ਨਾਲ ਕਹਿਣਾ ਪੈ ਰਿਹਾ ਹੈ ਕਿ ਮੁਗਲ ਸਾਮਰਾਜ ਦੇ ਅਸੀਂ ਕਿਸੇ ਦੇ ਦੋਖੀ ਨਹੀਂ ਹੈ, ਉਹਨਾਂ ਦੇ ਗੁੰਬਦ ਜੇ ਦਿੱਲੀ ਨੂੰ ਜਾਈਏ ਤਾਂ ਅੱਜ ਵੀ ਸੜਕਾਂ ਕੰਢੇ ਲੱਗੇ ਆ, ਪਰ ਮਹਾਰਾਜਾ ਰਣਜੀਤ ਸਿੰਘ ਰਾਜ ਦਾ ਝੰਡਾ ਇਸ ਸਥਾਨ ਤੋਂ ਅੱਗੇ ਸਾਨੂੰ ਇੱਥੇ ਨਹੀਂ ਦਿਖਦਾ। ਉਹਨਾਂ ਦਾ ਨੂਰਪੁਰ ਪੜਾਅ ਦੇ ਵਿੱਚ ਨਿਸ਼ਾਨੀ ਦੇ ਤੌਰ ਤੇ ਝੰਡਾ ਵੀ ਲੱਗੇ, ਇਤਿਹਾਸ ਲਿਖ ਹੋਵੇ, ਅਬਿਆਣਾ ਅਨਾਜ ਮੰਡੀ 'ਚ ਲਿਖ ਹੋਵੇ, ਭਲਾਣ ਵਾਲੇ ਆਰਮੀ ਬੇਸ ਕੈਂਪ 'ਚ ਲਿਖ ਹੋਵੇ, ਤੇ ਇਹੀ ਨਿਸ਼ਾਨੀਆਂ ਹਿੰਦੁਸਤਾਨ ਦੇ ਬਾਰਡਰ ਤੱਕ ਸਰਕਾਰਾਂ ਨੂੰ ਲਾਣੀਆਂ ਚਾਹੀਦੀਆਂ। ਉਹ ਤਾਂ ਹੀ ਸਹੀ ਸ਼ਬਦਾਂ ਵਿੱਚ ਉਸ ਸੂਰਮੇ ਦੀ।
ਗੌਰਵ ਜੀ, ਜਦੋਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਗੱਲ ਹੁੰਦੀ ਆ ਤਾਂ ਸਿੱਖਾਂ ਦਾ ਹੀ ਇਕੱਲਾ ਕਹਿ ਦਿੱਤਾ ਜਾਂਦਾ ਵੀ ਸਿੱਖ ਰਾਜ ਸੀ, ਸਿੱਖਾਂ ਦਾ ਹੀ ਰਾਜਾ ਸੀ, ਇਕੱਲਾ ਸਿੱਖਾਂ ਦਾ ਹੀ ਸੀ।
ਮਹਾਰਾਜਾ ਰਣਜੀਤ ਸਿੰਘ ਇੱਕ ਇਹੋ ਜਿਹਾ ਵਿਅਕਤੀ ਸੀ ਜਿਹਦੀਆਂ ਕਈ ਰਿਸ਼ਤੇਦਾਰੀਆਂ, ਜ਼ਿਆਦਾ ਰਿਸ਼ਤੇਦਾਰੀਆਂ ਹਿੰਦੂਆਂ ਦੇ ਵਿੱਚ ਸਨ, ਉਹਨਾਂ ਦੇ ਸਹੁਰੇ ਹਿੰਦੂਆਂ ਦੇ ਵਿੱਚ ਸਨ।
ਉਹਨਾਂ ਨੇ ਸ਼ੁੱਧ ਖਾਲਸਾ ਰਾਜ ਦਿੱਤਾ। ਖਾਲਸਾ ਰਾਜ ਦਾ ਅਰਥ ਹੁੰਦਾ ਖਾਲਸ ਫੈਸਲੇ, ਖਾਲਸ ਸੋਚ, ਖਾਲਸ ਪਹਿਰਾਵਾ ਔਰ ਖਾਲਸ ਲੋਕਾਂ ਦੇ ਨਾਲ ਬਿਨਾਂ ਭੇਦਭਾਵ ਤੋਂ ਜ਼ਮੀਨਾਂ ਦੇ ਅਧਿਕਾਰ ਤਾਂ ਮਹਾਰਾਜਾ ਰਣਜੀਤ ਸਿੰਘ ਨੇ ਦਿੱਤੇ।
ਹਿੰਦੂ ਭਰਾਵਾਂ ਨੂੰ, ਮੁਸਲਿਮ ਭਰਾਵਾਂ ਨੂੰ, ਹੋਰਾਂ ਨੂੰ ਵੀ ਸੱਦਾ ਤੁਸੀਂ ਦਿੰਦੇ ਹੋ ਵੀ ਖੁੱਲ੍ਹ ਕੇ ਭਾਈ ਆਓ ਯਾਰ, ਹੱਕ ਨਾਲ ਆਓ, ਇਹ ਤੁਹਾਡਾ ਵੀ ਰਾਜ ਸੀ।
ਤੁਸੀਂ ਮਹਾਰਾਜਾ ਰਣਜੀਤ ਸਿੰਘ ਦੀਆਂ ਬਾਰਡਰ ਜਿਹੜਾ ਹੈ ਕਿਤੇ ਵੀ ਜਾ ਕੇ ਦੇਖੋ, ਕਾਂਗੜਾ ਜਾ ਕੇ ਵੇਖੋ, ਥੀਨ ਡੈਮ ਜਾ ਕੇ ਦੇਖੋ, ਉੱਥੇ ਵੀ ਇਸੇ ਤਰ੍ਹਾਂ ਦੇ ਸਿੱਖ ਰਾਜ ਦੇ ਝੰਡੇ ਝੂਲਦੇ ਹੈ। ਮੈਂ ਇਸ ਨੂੰ ਸਿੱਖ ਰਾਜ ਨਹੀਂ ਕਹਿੰਦਾ, ਮੈਂ ਇਸ ਨੂੰ ਖਾਲਸ ਰਾਜ ਕਹਿੰਦਾ ਹੈ। ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਬਵੰਜਾ ਪਰਸੈਂਟ ਮੁਸਲਮਾਨ ਸੀ, ਸਿੱਖਾਂ ਦੇ ਨਾਲੋਂ ਹਿੰਦੂ ਜ਼ਿਆਦੇ ਸੀ। ਅੱਜ ਉਹ ਬਹੁਤ ਸਾਰੇ ਹਿੰਦੂ ਇਹਨਾਂ ਦੀ ਸੋਚ ਤੋਂ ਪ੍ਰਭਾਵਿਤ ਹੋ ਗਏ, ਸਿੱਖਾਂ ਵਿੱਚ ਕਨਵਰਟ ਹੋ ਗਏ। ਉਹ ਲੋਕਾਂ ਦੇ ਲੋਕ ਨਹੀਂ ਹਨ, ਉਹ ਕਿਤੇ ਉੱਪਰੋਂ ਹੀ ਏਸੀ ਕਮਰਿਆਂ ਦੇ ਵਿੱਚ ਬਹਿ ਕੇ ਇਹ ਜਿਹੜਾ ਸਾਡੇ ਸਿਲੇਬਸ ਫਰੇਮ ਕਰਦੇ ਹਨ। ਜੇ ਮਹਾਰਾਜਾ ਰਣਜੀਤ ਸਿੰਘ ਨੂੰ ਲੋਕਾਂ ਦੇ ਵਿੱਚ ਲਿਆਂਦੇ ਹਨ, ਉਹ ਖਾਲਸ ਵਿਅਕਤੀ ਦੇ ਤੌਰ ਤੇ ਨਹੀਂ ਲਿਆਂਦੇ, ਉਹ ਸਿੱਖ ਦੇ ਤੌਰ ਤੇ ਲਿਆਂਦੇ ਹਨ।
ਸਤਿ ਸ਼੍ਰੀ ਅਕਾਲ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਸਤਨਾਮ ਸਿੰਘ ਹਾਂ। ਇਸ ਸਮੇਂ shukrana smagam 'ਚ ਖੜੇ ਹਾਂ, ਜਿਹੜਾ ਕਿ ਮਹਾਰਾਜਾ ਰਣਜੀਤ ਸਿੰਘ ਦੀ ਚੌਂਕੀ ਸਰਕਾਰੇ ਖਾਲਸਾ, ਜੋ ਕਿ ਦੋ ਸਦੀਆਂ ਤੋਂ ਬੇਆਬਾਦ ਪਈ ਸੀ, ਅੱਜ ਆਬਾਦ ਹੋ ਗਈ, ਜਗ੍ਹਾ ਦੀ ਨਿਸ਼ਾਨਦੇਹੀ ਹੋ ਗਈ ਤੇ ਸੰਗਤਾਂ ਵੱਡੇ ਰੂਪ ਦੇ ਵਿੱਚ ਪਹੁੰਚੀਆਂ। ਸਾਡੇ ਨਾਲ ਗੌਰਵ ਰਾਣਾ ਜੀ ਹੈ, ਸਮਾਜ ਸੇਵੀ, ਗੱਲਬਾਤ ਕਰਦੇ ਹਾਂ ਜੀ, ਕਿਵੇਂ ਦੇਖਦੇ ਹੋ?
ਸਭ ਤੋਂ ਪਹਿਲਾਂ punjabi lok channel ਨੂੰ ਬਹੁਤ-ਬਹੁਤ ਵਧਾਈਆਂ। ਅੱਜ ਇਸ ਮੁਕਾਮ ਤੇ ਪਹੁੰਚੇ ਆ ਦੋ ਸੌ ਸਾਲ ਤੋਂ ਬਾਅਦ। ਇਸ ਮਾਲਕ ਨੇ, ਵਾਹਿਗੁਰੂ ਨੇ ਉਸ ਦਾ ਸਮਾਂ ਨਿਸ਼ਚਿਤ ਕੀਤਾ ਸੀਗਾ, ਜਿਸ ਦੇ ਤੁਹਾਡਾ ਚੈਨਲ ਵੀ ਗਵਾਹ ਬਣਿਆ, ਅਸੀਂ ਸਾਰੇ ਗਵਾਹ ਬਣੇ। ਔਰ ਅੱਜ ਇੱਕ ਬੜੀ ਖੁਸ਼ੀ ਦੀ ਗੱਲ ਹੈ, ਖਾਲਸਾ ਰਾਜ ਜਿਸ ਸਥਾਨ ਤੇ ਸੀਗਾ, ਸ਼ੂਰਵੀਰਤਾ ਸੀਗੀ, ਜਿੱਥੋਂ ਅੰਗਰੇਜ਼ ਸਰਕਾਰਾਂ ਵੀ ਸਮਝੌਤਾ ਕਰਕੇ ਮਜਬੂਰ ਹੋ ਕੇ ਸਤਲੁਜ ਦਰਿਆ ਤੋਂ ਪਾਰ ਰਹਿੰਦੀਆਂ ਸੀਗੀਆਂ, ਅੱਜ ਉੱਥੇ ਦੁਬਾਰਾ ਝੰਡੇ ਗੱਡੇ ਗਏ ਨੇ। ਔਰ ਇਸ ਦੀ ਸਹੀ ਔਰ ਜਿੱਦਾਂ ਸੁਚੱਜੀ ਜਿੱਤ ਉਸ ਵੇਲੇ ਹੋਣੀ ਜਦੋਂ ਇਹਨੂੰ ਨਿਸ਼ਾਨਦੇਹੀ ਤੋਂ ਬਾਅਦ, ਤੁਹਾਡੇ ਚੈਨਲ ਦਾ ਵੱਡਾ ਰੋਲ ਹੈ ਨਿਸ਼ਾਨਦੇਹੀ ਕਰਵਾਉਣ ਦੇ ਵਿੱਚ, ਨਿਸ਼ਾਨਦੇਹੀ ਤੋਂ ਬਾਅਦ ਇੱਥੇ ਪੱਕੇ ਤੌਰ ਤੇ ਉਹਨਾਂ ਦੀਆਂ ਨਿਸ਼ਾਨੀਆਂ ਕਾਇਮ ਹੋ ਜਾਵੇ। ਇੱਕ ਨਿਗਰਾਨ ਚੌਂਕੀ ਦੇ ਨਾਲ ਨਾਲ ਨੂਰਪੁਰ ਬੇਦੀ ਪੁਰਾਣੇ ਬੱਸ ਸਟੈਂਡ ਪੜਾਅ ਏਰੀਆ ਵਿੱਚ, ਅਬਿਆਣਾ ਵਿੱਚ, ਇਹ ਉਹਨਾਂ ਦੇ ਸੈਕੰਡ ਇਨਫੈਂਟਰੀ ਅੱਡੇ ਸੀਗੇ ਉਸ ਵੇਲੇ ਮਹਾਰਾਜਾ ਰਣਜੀਤ ਸਿੰਘ ਰਾਜ ਦੇ। ਪਰ ਅੱਜ ਦੁੱਖ ਨਾਲ ਕਹਿਣਾ ਪੈ ਰਿਹਾ ਹੈ ਕਿ ਮੁਗਲ ਸਾਮਰਾਜ ਦੇ ਅਸੀਂ ਕਿਸੇ ਦੇ ਦੋਖੀ ਨਹੀਂ ਹੈ, ਉਹਨਾਂ ਦੇ ਗੁੰਬਦ ਜੇ ਦਿੱਲੀ ਨੂੰ ਜਾਈਏ ਤਾਂ ਅੱਜ ਵੀ ਸੜਕਾਂ ਕੰਢੇ ਲੱਗੇ ਆ, ਪਰ ਮਹਾਰਾਜਾ ਰਣਜੀਤ ਸਿੰਘ ਰਾਜ ਦਾ ਝੰਡਾ ਇਸ ਸਥਾਨ ਤੋਂ ਅੱਗੇ ਸਾਨੂੰ ਇੱਥੇ ਨਹੀਂ ਦਿਖਦਾ। ਸਿਰਫ ਮਾਸਟਰ ਨੇ ਦੱਸਿਆ ਵੀ ਥੀਨ ਡੈਮ ਤੇ ਝੰਡਾ ਲੱਗਿਆ ਏ, ਉਹਨਾਂ ਦਾ ਨੂਰਪੁਰ ਪੜਾਅ ਦੇ ਵਿੱਚ ਨਿਸ਼ਾਨੀ ਦੇ ਤੌਰ ਤੇ ਝੰਡਾ ਵੀ ਲੱਗੇ, ਇਤਿਹਾਸ ਲਿਖ ਹੋਵੇ, ਅਬਿਆਣਾ ਅਨਾਜ ਮੰਡੀ 'ਚ ਲਿਖ ਹੋਵੇ, ਭਲਾਣ ਵਾਲੇ ਆਰਮੀ ਬੇਸ ਕੈਂਪ 'ਚ ਲਿਖ ਹੋਵੇ, ਤੇ ਇਹੀ ਨਿਸ਼ਾਨੀਆਂ ਹਿੰਦੁਸਤਾਨ ਦੇ ਬਾਰਡਰ ਤੱਕ ਸਰਕਾਰਾਂ ਨੂੰ ਲਾਣੀਆਂ ਚਾਹੀਦੀਆਂ। ਉਹ ਤਾਂ ਹੀ ਸਹੀ ਸ਼ਬਦਾਂ ਵਿੱਚ ਉਸ ਸੂਰਮੇ ਦੀ, ਉਸ ਮਹਾਬਲੀ ਦੀ ਯਾਦ ਜਿਹੜੀ ਹੈ ਪੱਕੇ ਤੌਰ ਤੇ ਯੁੱਗਾਂ ਯੁੱਗਾਂ ਤੱਕ ਸਹੀ ਸਥਾਨ ਰਹੇਗੀ।
ਗੌਰਵ ਜੀ, ਜਦੋਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਗੱਲ ਹੁੰਦੀ ਆ ਤਾਂ ਸਿੱਖਾਂ ਦਾ ਹੀ ਇਕੱਲਾ ਕਹਿ ਦਿੱਤਾ ਜਾਂਦਾ ਵੀ ਸਿੱਖ ਰਾਜ ਸੀ, ਸਿੱਖਾਂ ਦਾ ਹੀ ਰਾਜਾ ਸੀ, ਇਕੱਲਾ ਸਿੱਖਾਂ ਦਾ ਹੀ ਸੀ।
ਇਹ ਕੁਝ ਲੋਕ ਵਿਵਾਦ ਪਾਉਂਦੇ ਆ, ਬਾਬਾ ਮੋਰਾ ਵਾਲੀ ਬੋਲ ਰਹੇ ਨੇ ਕਿ ਸਾਡਾ ਹਿੰਦੂਆਂ ਨਾਲ ਕੋਈ ਵੈਰ ਨਹੀਂ, ਉਹ ਆਪਣੇ ਹੈ, ਕੋਈ ਗੈਰ ਨਹੀਂ। ਔਰ ਮੈਂ ਔਨ the record ਕਹਿ ਰਿਹਾ ਕਿ ਬਵੰਜਾ ਪ੍ਰਤੀਸ਼ਤ ਮਹਾਰਾਜਾ ਰਣਜੀਤ ਸਿੰਘ ਜੀ ਦੇ ਰਾਜ ਦੇ ਵਿੱਚ ਜਿਹੜੇ ਮੰਤਰੀ ਸੀਗੇ, ਅਗਲੀਆਂ ਗ੍ਰਾਮੀਣ ਸ਼੍ਰੇਣੀਆਂ ਦੇ ਵਿੱਚ ਲੋਕ ਸੀਗੇ, ਉਹ ਹਿੰਦੂ ਸੀਗੇ, ਉਹ ਮੁਸਲਮਾਨ ਸੀਗੇ। ਉਹਨਾਂ ਨੇ ਜਾਤਾਂ ਨਾਲ ਧਰਮਾਂ ਨਾਲ ਵਖਰੇਵਾਂ ਨਹੀਂ ਕੀਤਾ, ਉਹਨਾਂ ਨੇ ਸ਼ੁੱਧ ਖਾਲਸਾ ਰਾਜ ਦਿੱਤਾ। ਖਾਲਸਾ ਰਾਜ ਦਾ ਅਰਥ ਹੁੰਦਾ ਖਾਲਸ ਫੈਸਲੇ, ਖਾਲਸ ਸੋਚ, ਖਾਲਸ ਪਹਿਰਾਵਾ ਔਰ ਖਾਲਸ ਲੋਕਾਂ ਦੇ ਨਾਲ ਬਿਨਾਂ ਭੇਦਭਾਵ ਤੋਂ ਜ਼ਮੀਨਾਂ ਦੇ ਅਧਿਕਾਰ ਤਾਂ ਮਹਾਰਾਜਾ ਰਣਜੀਤ ਸਿੰਘ ਨੇ ਦਿੱਤੇ। ਉਹ 'ਚ ਉਹਨਾਂ ਨੇ ਇਹ ਨਹੀਂ ਦੇਖਿਆ ਕਿ ਸਿੱਖ ਹੈ ਜਾਂ ਮੋਨਾ ਹੈ। ਅੱਜ ਵੀ ਸੌ ਸੌ ਕਿੱਲੇ ਜ਼ਮੀਨਾਂ ਜਿਹੜੀਆਂ ਅਲੋਟ ਹੋਈਆਂ ਵਾ ਆਮ ਲੋਕਾਂ ਨੂੰ ਜਾਂ ਕਿਰਤੀਆਂ ਨੂੰ, ਥੋੜ੍ਹੀਆਂ ਬਹੁਤ ਜ਼ਮੀਨਾਂ ਜਿੰਨੀਆਂ ਉਹਨਾਂ ਦਾ ਹੱਕ ਬਣਦਾ ਸੀ, ਤਾਂ ਉਹ ਮਹਾਰਾਜਾ ਰਣਜੀਤ ਸਿੰਘ ਜੀ ਦੇ ਰਾਜ ਦਾ ਕਾਰਨ ਸੀਗਾ। ਮਹਾਰਾਜਾ ਰਣਜੀਤ ਸਿੰਘ ਵਰਗਾ ਸੂਰਮਾ ਸ਼ਾਇਦ ਨਹੀਂ ਦੁਬਾਰਾ ਜੰਮਣਾ, ਜਿਨ੍ਹਾਂ ਨੇ ਲਾਹੌਰ 'ਚ ਵੀ ਹਾਥੀ ਘੁਮਾ ਕੇ ਦੱਸਤੇ। ਅੱਜ ਤਾਂ ਸਾਡੇ ਦੇਸ਼ ਦੇ ਬਾਰਡਰ ਦੇ ਅੰਦਰ ਦੇ ਆ ਜਿਹੜੀਆਂ ਬਹੁਤ ਸਾਰੀਆਂ ਖਾਮੀਆਂ ਤੁਸੀਂ ਰੋਜ਼ ਦੇਖਦੇ ਆ। ਇਦਾਂ ਦੀ ਕੋਈ ਗੱਲ ਨਹੀਂ ਹੈ ਕਿ ਕਿਸੇ ਇੱਕ ਦਾ ਹੈ, ਇਹ ਸਭ ਦਾ ਹੈ। ਅੱਜ ਅਸੀਂ ਇਸੀ ਕਰਕੇ ਅਸੀਂ ਸਾਰੇ ਖੜੇ ਆ।
ਹਿੰਦੂ ਭਰਾਵਾਂ ਨੂੰ, ਮੁਸਲਿਮ ਭਰਾਵਾਂ ਨੂੰ, ਹੋਰਾਂ ਨੂੰ ਵੀ ਸੱਦਾ ਤੁਸੀਂ ਦਿੰਦੇ ਹੋ ਵੀ ਖੁੱਲ੍ਹ ਕੇ ਭਾਈ ਆਓ ਯਾਰ, ਹੱਕ ਨਾਲ ਆਓ, ਇਹ ਤੁਹਾਡਾ ਵੀ ਰਾਜ ਸੀ।
ਮੈਂ ਬਿਲਕੁਲ ਸੱਦਾ ਦਿੰਦਾ ਔਰ ਮੈਂ ਹੁਣ ਦੇਖ ਰਿਹਾ ਵੀ ਸੰਖਿਆ ਉਹਨਾਂ ਦੀ ਵੱਧ ਰਹੀ ਹੈ। ਔਰ ਜਿਸ ਦਿਨ ਦਸ ਦਸੰਬਰ ਦੀ ਗੱਲ ਹੈ, ਤੁਹਾਡੇ ਚੈਨਲ ਦੀ ਤਾਂ ਮੈਂ ਦੁਬਾਰਾ ਪ੍ਰੋੜਤਾ ਕਰਦਾ, ਦਸ ਦਸੰਬਰ ਨੂੰ ਇੱਥੇ ਮੁੱਠੀ ਕੁ ਭਰ ਬਾਪੂ ਰਜਿੰਦਰਪਾਲ ਸਿੰਘ, ਜੋ ਇਸ ਸੰਘਰਸ਼ ਦੀ ਮੂਲ ਜੜ੍ਹ ਹੈ, ਉਹਨਾਂ ਨੂੰ ਤੇ ਚੰਦ ਕੁ ਆਸਰੋ ਪਿੰਡ ਦੇ ਕੋ ਨੁਮਾਇੰਦੇ ਸੀਗੇ ਪੰਚਾਇਤਾਂ ਦੇ, ਉਹਨਾਂ ਨੂੰ ਫੋਰਸ ਚੱਕਣ ਆ ਗਈ। ਮੈਨੂੰ ਨਹੀਂ ਪਤਾ ਕੀ ਮਾਹੌਲ ਸੀ ਕੀ ਨਹੀਂ, ਮੈਨੂੰ ਕੁਝ ਨਹੀਂ ਪਤਾ ਸੀ ਧਰਨੇ ਬਾਰੇ, ਦੋ ਦਿਨ ਪਹਿਲਾਂ ਹੀ ਲੱਗਿਆ ਸੀਗਾ। ਮੈਂ ਨੂਰਪੁਰ ਤੋਂ ਰੂਪਨਗਰ ਕਿਸੇ ਪ੍ਰੋਗਰਾਮ 'ਚ ਅਟੈਂਡ ਕਰਨ ਲਈ ਜਾ ਰਿਹਾ ਸੀਗਾ। ਜਦੋਂ ਮੈਂ ਭਾਰੀ ਫੋਰਸ ਦੇਖੀ, ਮੈਂ ਆਪਣੀ ਗੱਡੀ ਖੜਾਈ, ਮੈਂ ਬਕਾਇਦਾ ਉੱਥੇ ਜਿਰਿਆ ਕੀਤੀ ਤੇ ਮੈਂ ਦੇਖੋ ਮੈਂ ਪ੍ਰਸ਼ਾਸਨ ਦਾ ਕੁਛ ਵੀ ਕੋਈ ਕਹੇ। ਮੈਂ ਐਸਐਸਪੀ ਨਵਾਂ ਸ਼ਹਿਰ ਅਖਿਲ ਚੌਧਰੀ ਜੀ ਨੂੰ ਫੋਨ ਕੀਤਾ ਵੀ ਨਾ ਤਾਂ ਰਸਤਾ ਰੋਕ ਕੇ ਬੈਠੇ ਐ, ਨਾ ਕਿਸੇ ਨੂੰ ਡਰਾ ਰਹੇ ਐ, ਵੀ ਇਹਨਾਂ ਨੂੰ ਚੱਕਿਆ ਨਾ ਜਾਵੇ, ਇਹਨਾਂ ਦੀ ਗੱਲ ਸੁਣੀ ਜਾਵੇ, ਬਾਪੂ ਦੀ ਜਿਹਨੇ ਬੇਇੱਜ਼ਤੀ ਕੀਤੀ ਹੈ ਉਹਦੇ ਤੇ ਕਾਰਵਾਈ ਕੀਤੀ ਜਾਵੇ ਔਰ ਆਜ਼ਾਦ ਰਸਤਾ ਦਿੱਤਾ ਜਾਵੇ। ਔਰ ਉਸ ਤੋਂ ਬਾਅਦ ਤੁਰੰਤ ਉਹਨਾਂ ਦਾ ਉਸ ਫੋਰਸ ਦੇ ਬੰਦਿਆਂ ਨੂੰ ਫੋਨ ਆਇਆ, ਡਿਪਟੀ ਸਾਹਿਬਾਨ ਤੇ ਕਿਹੜੇ ਨਹੀਂ ਤੇ ਸੁਖਾਵੇਂ ਮਾਹੌਲ ਦੇ ਵਿੱਚ ਗੱਲ ਟਿਕੀ। ਅੱਜ ਉਹਦਾ ਨਤੀਜਾ ਹੈ। ਮੈਂ ਨਹੀਂ ਕਹਿੰਦਾ ਬਾਬਾ ਨਾਨਕ ਨੇ ਕੀਤਾ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕੀਤਾ, ਤੁਹਾਡੇ ਚੈਨਲ ਦੇ ਸਮੱਤ ਪਾਈ ਸਾਰੇ ਦੇ ਪਾਈ, ਅੱਜ ਉਹਦਾ ਨਤੀਜਾ ਹੈ। ਅੱਜ ਦੇਖੋ ਜੈਕਾਰੇ ਗੂੰਜ ਰਹੇ ਨੇ, ਬਿਲਕੁਲ ਭੇਦਭਾਵ ਨਹੀਂ ਹੈ, ਨਾ ਹੀ ਰੱਖਣਾ ਚਾਹੀਦਾ। ਹਿੰਦੂ ਭਾਈਚਾਰੇ ਦੇ ਲੋਕਾਂ ਨੂੰ ਵੱਧ ਕੇ ਆਉਣਾ ਚਾਹੀਦਾ ਹੈ, ਕਿਉਂਕਿ ਮਹਾਰਾਜਾ ਰਣਜੀਤ ਸਿੰਘ ਨੇ ਕਿਸੇ ਨਾਲ ਪੱਖਪਾਤ ਨਹੀਂ ਕੀਤਾ। ਅਸੀਂ ਕਿਵੇਂ ਸਿੱਧਾ ਕਰ ਲਈਏ?
ਮਾਸਟਰ ਜੀ, ਕਿਵੇਂ ਦੇਖਦੇ ਹੋ, ਅੱਜ ਸ਼ੁਕਰਾਨਾ ਸਮਾਗਮ ਹੈ, ਵੱਡੀ ਦੂਰ ਦੂਰ ਤੋਂ ਸੰਗਤਾਂ ਆਈਆਂ ਤੇ ਬੜੇ ਲੰਮੇ ਸਮੇਂ ਤੋਂ ਅਸੀਂ ਸਾਰੇ ਇੱਥੇ ਦੇ ਰਹਿਣ ਵਾਲੇ ਹਾਂ, ਪਰ ਬੇਆਬਾਦ ਪਈ ਸੀ ਜਗ੍ਹਾ, ਤੇ ਸਮਾਂ ਹੀ ਆਉਣਾ ਹੁੰਦਾ ਜਾਂ ਉਦਮ ਲੇਟ ਕੀਤਾ?
ਨਹੀਂ, ਮੈਂ ਸਭ ਤੋਂ ਪਹਿਲਾਂ ਤਾਂ punjabi lok channel ਦਾ ਇਸ ਗੱਲ ਲਈ ਧੰਨਵਾਦ ਤੇ ਉਹਨਾਂ ਨੂੰ ਜੀ ਆਇਆਂ ਵੀ ਕਹਿੰਦਾ ਹੈ ਕਿ ਉਹਨਾਂ ਨੇ ਆਹ ਜਿਹੜਾ ਮੁੱਦਾ ਲੋਕਾਂ ਨੇ ਚੱਕਿਆ ਹੈ, ਭਾਵੇਂ ਕਿਸੇ ਕਾਰਨ ਇਹ ਦੱਬਿਆ ਹੋਇਆ ਸੀ ਪਰ ਲੋਕਾਂ ਦੇ ਦਿਲ ਵਿੱਚ ਵੱਸਦਾ ਸੀ। ਮੈਂ ਇੱਕ ਅਧਿਆਪਕ ਹੁੰਦੇ ਹੋਏ ਜਾਂ ਇੱਕ ਵਿਦਿਆਰਥੀ ਹੁੰਦੇ ਹੋਏ ਪੰਜਾਬ ਦਾ ਇਤਿਹਾਸ ਪੜ੍ਹਿਆ ਹੈ, ਸਿੱਖਾਂ ਦਾ ਇਤਿਹਾਸ ਪੜ੍ਹਿਆ ਹੈ। ਸਿੱਖਾਂ ਦਾ ਇਤਿਹਾਸ, ਪੰਜਾਬ ਦਾ ਇਤਿਹਾਸ, ਮਹਾਰਾਜਾ ਰਣਜੀਤ ਸਿੰਘ ਦਾ ਇਤਿਹਾਸ ਇਹ ਇਕੱਠੇ ਹੀ ਨਜ਼ਰ ਨਾਲ ਦੇਖਿਆ ਜਾਣਾ ਚਾਹੀਦਾ। ਦੁਨੀਆ ਦੀਆਂ ਅਗਾਂਹ ਵਧੂ ਯੂਨੀਵਰਸਿਟੀਆਂ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦਾ ਇਤਿਹਾਸ ਪੜ੍ਹਾਇਆ ਜਾਂਦਾ। ਕਾਰਨ ਇਹ ਮੁੱਦਾ ਜਿਹੜਾ ਹੈ ਪਹਿਲਾਂ ਵੀ ਜੇ ਆ ਜਾਂਦਾ ਉਹਦੇ ਵਿੱਚ, ਪਰ ਸਮਾਂ ਆ ਗਿਆ ਜਾਂ ਲੋਕਾਂ ਨੇ ਖੋਜ ਕੀਤੀ, ਪੜਤਾਲ ਕੀਤੀ। ਅਸੀਂ ਉਹਨਾਂ ਖੋਜ ਪੜਤਾਲ ਕਰਨ ਵਾਲਿਆਂ ਦੇ ਵੀ ਧੰਨਵਾਦੀ ਹਾਂ। ਜੋ ਇਤਿਹਾਸ ਮੈਂ ਪੜ੍ਹਿਆ ਹੈ, ਸਾਨੂੰ ਬੜੀ ਇਸ ਗੱਲ ਦੀ ਖੁਸ਼ੀ ਤੇ ਤਸੱਲੀ ਹੈ ਕਿ ਸਾਡੇ ਪਿੰਡ ਜਿਹੜੇ ਹੈ ਮਹਾਰਾਜਾ ਰਣਜੀਤ ਸਿੰਘ ਦੇ ਬਾਰਡਰ ਤੇ ਵਸੀਮੇ ਤੇ ਲੱਗਦੇ ਸੀ। ਤੁਸੀਂ ਮਹਾਰਾਜਾ ਰਣਜੀਤ ਸਿੰਘ ਦੀਆਂ ਬਾਰਡਰ ਜਿਹੜਾ ਹੈ ਕਿਤੇ ਵੀ ਜਾ ਕੇ ਦੇਖੋ, ਕਾਂਗੜਾ ਜਾ ਕੇ ਵੇਖੋ, ਥੀਨ ਡੈਮ ਜਾ ਕੇ ਦੇਖੋ, ਉੱਥੇ ਵੀ ਇਸੇ ਤਰ੍ਹਾਂ ਦੇ ਸਿੱਖ ਰਾਜ ਦੇ ਝੰਡੇ ਝੂਲਦੇ ਹੈ। ਮੈਂ ਇਸ ਨੂੰ ਸਿੱਖ ਰਾਜ ਨਹੀਂ ਕਹਿੰਦਾ, ਮੈਂ ਇਸ ਨੂੰ ਖਾਲਸਾ ਰਾਜ ਕਹਿੰਦਾ ਹੈ। ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਬਵੰਜਾ ਪਰਸੈਂਟ ਮੁਸਲਮਾਨ ਸੀ, ਸਿੱਖਾਂ ਦੇ ਨਾਲੋਂ ਹਿੰਦੂ ਜ਼ਿਆਦੇ ਸੀ। ਅੱਜ ਉਹ ਬਹੁਤ ਸਾਰੇ ਹਿੰਦੂ ਇਹਨਾਂ ਦੀ ਸੋਚ ਤੋਂ ਪ੍ਰਭਾਵਿਤ ਹੋ ਗਏ, ਸਿੱਖਾਂ ਵਿੱਚ ਕਨਵਰਟ ਹੋ ਗਏ। ਪਰ ਇੱਕ ਮਹਾਰਾਜਾ ਰਣਜੀਤ ਸਿੰਘ ਇਹੋ ਜਿਹਾ ਰਾਜਾ ਸੀ ਜਿਸ ਦਾ ਅੱਜ ਤੁਸੀਂ ਪੰਜਾਬ ਦੇ ਵਿੱਚ, ਵੱਡੇ ਪੰਜਾਬ ਦੇ ਵਿੱਚ, ਪਾਕਿਸਤਾਨੀ ਪੰਜਾਬ ਦੇ ਵਿੱਚ ਚੈਨਲਾਂ ਰਾਹੀਂ ਵੇਖੋ, ਉੱਥੋਂ ਦੇ ਜਿੰਨੇ ਅਗਾਂਹ ਵਧੂ ਪੱਤਰਕਾਰ ਹਨ, ਅਗਾਂਹ ਵਧੂ ਅਖਬਾਰਾਂ ਹਨ, ਸਾਰੀਆਂ ਇਹਨਾਂ ਦੀਆਂ ਸਿਫਤਾਂ ਕਰਦੀਆਂ ਹਨ। ਸਾਰੀਆਂ ਜਿਹੜੀਆਂ ਅਖਬਾਰਾਂ ਹਨ, ਸਾਰੇ ਜਿਹੜੇ ਚੈਨਲ ਹਨ, ਉਹ ਮਹਾਰਾਜਾ ਰਣਜੀਤ ਸਿੰਘ ਨੂੰ ਆਦਰਸ਼ ਬਣਾ ਕੇ ਲੋਕਾਂ ਵਿੱਚ ਲੈ ਕੇ ਜਾਣ ਦੀ ਕੋਸ਼ਿਸ਼ ਕਰਦੇ ਹੈ। ਅਸੀਂ ਇਸ ਗੱਲ ਦੇ ਲਈ ਤੁਹਾਡੇ ਵੀ ਬੜੇ ਧੰਨਵਾਦੀ ਹੈ, ਇਹਨਾਂ ਵੀਰਾਂ ਦੇ ਜਿਨ੍ਹਾਂ ਨੇ ਇਤਿਹਾਸ ਦੀ ਖੋਜ ਪੜਤਾਲ ਕੀਤੀ, ਇਹ ਕੱਢੀ ਹੈ। ਅਸੀਂ ਇਹਨਾਂ ਦਾ ਹਰ ਤਰੀਕੇ ਨਾਲ ਸਾਥ ਦੇਵਾਂਗੇ ਤੇ ਮਹਾਰਾਜਾ ਰਣਜੀਤ ਸਿੰਘ ਦੀਆਂ ਹੱਦਾਂ ਨੂੰ ਕਾਇਮ ਰੱਖਣ ਦੇ ਲਈ, ਉਹਨਾਂ ਦੇ ਨਾਂ ਦੇ ਉੱਤੇ ਜਿਹੜੀਆਂ ਜ਼ਮੀਨਾਂ ਬੋਲਦੀਆਂ ਹਨ ਉਹਨਾਂ ਨੂੰ ਕਾਇਮ ਕਰਨ ਦੇ ਲਈ, ਉਹਨਾਂ ਦੇ ਵਾਰਸਾਂ ਤੱਕ ਪਹੁੰਚਾਉਣ ਦੇ ਲਈ ਜਾਂ ਉਹਨਾਂ ਦੇ ਸਿੱਖਿਆਵਾਂ ਲੋਕਾਂ ਤੱਕ ਪਹੁੰਚਾਉਣ ਦੇ ਲਈ ਉਹਨਾਂ ਦੀ ਹਰ ਕਦਮ ਤੇ ਮਦਦ ਕਰਾਂਗੇ।
ਤੁਸੀਂ ਅਧਿਆਪਨ 'ਚ ਕੰਮ ਕੀਤਾ, ਅਧਿਆਪਕ ਦੇ ਖੇਤ ਅਧਿਆਪਕ ਰਹੇ ਹੋ, ਕੀ ਲੱਗਦਾ ਸਾਡੀ ਪੜ੍ਹਾਈ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਬਾਰੇ ਪੜ੍ਹਾਇਆ ਜਾ ਰਿਹਾ ਹੈ, ਉਹ ਰਾਜ ਦੀਆਂ ਗੱਲਾਂ ਦੱਸੀਆਂ ਜਾ ਰਹੀਆਂ, ਜੇ ਦੱਸੀਆਂ ਜਾ ਰਹੀਆਂ ਤਾਂ ਅਸੀਂ ਸਿੱਖ ਨਹੀਂ ਸਕੇ, ਕਾਰਨ ਕੀ ਆ ਵੀ ਸਾਡੇ ਨੌਜਵਾਨੀ ਨੂੰ ਨਹੀਂ ਪਤਾ ਇਹਨਾਂ ਚੀਜ਼ਾਂ ਬਾਰੇ?
ਦੇਖੋ, ਜਿਹੜੀ ਸਾਡੀ ਪੜ੍ਹਾਈ ਹੈ, ਜਿਹੜੇ ਸਾਡੇ ਸਿਲੇਬਸ ਬਣਾਉਣ ਵਾਲੇ ਲੋਕ ਹਨ, ਉਹ ਲੋਕਾਂ ਦੇ ਲੋਕ ਨਹੀਂ ਹਨ। ਉਹ ਕਿਤੇ ਉੱਪਰੋਂ ਹੀ ਏਸੀ ਕਮਰਿਆਂ ਦੇ ਵਿੱਚ ਬਹਿ ਕੇ ਇਹ ਜਿਹੜਾ ਸਾਡੇ ਸਿਲੇਬਸ ਫਰੇਮ ਕਰਦੇ ਹਨ। ਜੇ ਮਹਾਰਾਜਾ ਰਣਜੀਤ ਸਿੰਘ ਨੂੰ ਲੋਕਾਂ ਦੇ ਵਿੱਚ ਲਿਆਂਦੇ ਹਨ, ਉਹ ਖਾਲਸ ਵਿਅਕਤੀ ਦੇ ਤੌਰ ਤੇ ਨਹੀਂ ਲਿਆਂਦੇ, ਉਹ ਸਿੱਖ ਦੇ ਤੌਰ ਤੇ ਲਿਆਂਦੇ ਹਨ। ਮਹਾਰਾਜਾ ਰਣਜੀਤ ਸਿੰਘ ਇੱਕ ਇਹੋ ਜਿਹਾ ਵਿਅਕਤੀ ਸੀ ਜਿਹਦੀਆਂ ਕਈ ਰਿਸ਼ਤੇਦਾਰੀਆਂ, ਜ਼ਿਆਦਾ ਰਿਸ਼ਤੇਦਾਰੀਆਂ ਹਿੰਦੂਆਂ ਦੇ ਵਿੱਚ ਸਨ, ਉਹਨਾਂ ਦੇ ਸਹੁਰੇ ਹਿੰਦੂਆਂ ਦੇ ਵਿੱਚ ਸਨ, ਤੇ ਇਸ ਕਰਕੇ ਉਹਨਾਂ ਜਿਹੜੇ ਐਜੂਕੇਸ਼ਨਿਸਟ ਹਨ, ਜਿਹੜੇ ਉਹਨਾਂ ਨੇ ਸਾਡੇ ਵਿਦਵਾਨ ਲੋਕ ਹਨ, ਸਿਲੇਬਸ ਫਰੇਮ ਕਰਦੇ ਹਨ, ਉਹਨਾਂ ਦਾ ਕਿਤੇ ਨਾ ਕਿਤੇ ਕਸੂਰ ਹੈ, ਕਿਉਂਕਿ ਉਹ ਸਰਕਾਰਾਂ ਦੇ ਹੁੰਦੇ ਹੈ, ਹੱਥ ਠੋਕੇ ਹੁੰਦੇ ਹੈ। ਪਾਕਿਸਤਾਨ ਦੇ ਵਿੱਚ ਅੱਜ ਵੀ ਜਿਹੜੀ ਯੂਨੀਵਰਸਿਟੀਆਂ ਹਨ, ਉਹਨਾਂ ਦੇ ਵਿੱਚ ਜਿਹੜਾ ਸਿਲੇਬਸ ਪੜ੍ਹਾਇਆ ਜਾਂਦਾ ਹੈ ਉਹ ਮਹਾਰਾਜਾ ਰਣਜੀਤ ਸਿੰਘ ਦੇ ਪੱਖੀ ਹੈਗਾ ਹੈ, ਪਰ ਇੱਥੇ ਨਹੀਂ ਹੈ। ਅਸੀਂ ਇਹਨਾਂ ਦੀ ਇਸ ਗੱਲ ਤੇ ਨਿਖੇਧੀ ਕਰਦੇ ਹਾਂ। ਅਸੀਂ ਸਰਕਾਰਾਂ ਨੂੰ ਬੇਨਤੀ ਨਹੀਂ ਕਰਦੇ, ਚੇਤਾਵਨੀ ਦਿੰਦੇ ਹਾਂ, ਜੇਕਰ ਤੁਸੀਂ ਆਉਣ ਵਾਲੇ ਸਮੇਂ 'ਚ ਇਸ ਤਰ੍ਹਾਂ ਦੇ ਸਿਲੇਬਸ ਲਿਆਉਣ ਦੀ ਕੋਸ਼ਿਸ਼ ਕੀਤੀ ਜਿਹਦੇ ਨਾਲ ਇੱਕ ਖਾਸ ਕਿਸਮ ਦੇ ਵਰਗ ਨੂੰ ਬੜਾਵਾ ਮਿਲੇ, ਅਸੀਂ ਉਸ ਦਾ ਵਿਰੋਧ ਕਰਾਂਗੇ। ਅਸੀਂ ਮਹਾਰਾਜਾ ਰਣਜੀਤ ਸਿੰਘ ਦੀ ਸੋਚ ਨੂੰ, ਜਿਹੜੀ ਇੱਕ ਖਾਲਿਸਤਾਨ ਸੋਚ ਸੀ, ਉਹਨੂੰ ਅੱਗੇ ਵਧਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ। ਸਿਲੇਬਸਾਂ ਦੇ ਵਿੱਚ ਉਹਨਾਂ ਨੇ ਸਾਡੇ ਨਾਲ ਜ਼ਿਆਦਤੀ ਕੀਤੀ ਹੈ।
ਸੋ ਬਿਲਕੁਲ ਇਹ ਵਿਚਾਰ ਤੁਸੀਂ ਸੁਣੇ ਆ, ਬੜੇ ਸਖਤ ਵਿਚਾਰ ਆ, ਬੜੇ ਤਿੱਖੇ ਵਿਚਾਰ ਆ, ਤੇ ਗੱਲਾਂ ਬਾਤਾਂ ਤੁਹਾਨੂੰ ਕਿਸ ਤਰ੍ਹਾਂ ਦੀ ਲੱਗਣੀਆਂ, ਆਪਣੀਆਂ ਟਿੱਪਣੀਆਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ।